ਮਲੇਰਕੋਟਲਾ ਰੋਡ ਤੇ ਪਿੰਡ ਜਰਗਾ ਨੇੜੇ ਬੀਤੀ ਰਾਤ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਇੱਕ ਵਿਆਹ ਦੀ ਬਰਾਤ ਵਾਲੀ ਗੱਡੀ ਤੂੜੀ ਨਾਲ ਭਰੇ ਟਰੈਕਟਰ ਟਰਾਲੀ ਦੇ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਬਲੈਰੋ ਗੱਡੀ ਦੇ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ ਅਤੇ ਛੇ ਬਰਾਤੀ ਜ਼ਖਮੀ ਹੋ ਗਏ। ਜਾਣਕਾਰੀ ਦੇ ਮੁਤਾਬਕ ਮਲੇਰਕੋਟਲਾ ਦੇ ਪਿੰਡ ਭਾਦੀ ਮਾਨਸਾ ਤੋਂ ਇੱਕ ਵਿਆਹ ਦੀ ਬਰਾਤ ਚਮਕੌਰ ਸਾਹਿਬ ਗਈ ਸੀ। ਰਾਤ ਨੂੰ ਵਾਪਸ ਆਉਂਦੇ ਸਮੇਂ ਪਿੰਡ ਜਰਗਾ ਦੇ ਨੇੜੇ ਬਲੈਰੋ ਗੱਡੀ ਦੇ ਸਾਹਮਣੇ ਆ ਰਹੀ ਤੂੜੀ ਨਾਲ ਭਰੀ ਟਰੈਕਟਰ ਟਰਾਲੀ ਦੀ ਸਿੱਧੀ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਬਲੈਰੋ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਵਿੱਚ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ ਅਤੇ ਛੇ ਬਰਾਤੀ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ ਅਤੇ ਬਾਕੀ ਤਿੰਨ ਜ਼ਖਮੀ ਬਰਾਤੀਆਂ ਦਾ ਖੰਨਾ ਸਿਵਲ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ, ਟਰੈਕਟਰ ਟਰਾਲੀ ਚਾਲਕ ਵਿਰੁੱਧ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਨੁਸਾਰ ਮੁੱਢਲੀ ਜਾਂਚ ਵਿੱਚ ਟਰੈਕਟਰ ਟਰਾਲੀ ਤੇ ਲੱਦੀ ਤੂੜੀ ਅਤੇ ਸੜਕ ਦੀ ਰੋਸ਼ਨੀ ਦੀ ਘਾਟ ਕਰਕੇ ਇਹ ਹਾਦਸਾ ਵਾਪਰਿਆ ਅਜਿਹਾ ਮੰਨਿਆ ਜਾ ਰਿਹਾ ਹੈ। ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ।
ਮੇਰਾ ਨਾਮ ਸੇਵਾ ਸਿੰਘ ਹੈ ਵੀਰ ਜੀ।
ਤੇ ਕੀ ਗੱਲਬਾਤ ਹੋਈ ਅੱਜ ਜੀ?
ਸਾਡੇ ਵੀਰ ਜੀ, ਅਸੀਂ ਬਰਾਤ ਤੋਂ ਵਾਪਸ ਆ ਰਹੇ ਸੀ, ਸਾਡਾ ਜਿਹੜੀਆਂ ਆਪਣੀ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ। ਸਾਡੇ ਸੱਤ ਬੰਦੇ ਸੀਰੀਅਸ ਨੇ, ਉਹਨਾਂ ਦੇ ਵਿੱਚੋਂ ਤਿੰਨ ਬੰਦੇ ਇਹਨਾਂ ਨੇ ਚੰਡੀਗੜ੍ਹ ਰੈਫਰ ਕਰੇ ਨੇ। ਐਂਬੂਲੈਂਸ ਨਹੀਂ ਉਰੇ ਆ ਰਹੀ।
ਕਿੰਨੀ ਦੇਰ ਤੋਂ?
ਸਾਡੇ ਘੰਟਾ ਹੋ ਗਿਆ ਵੀਰ ਜੀ, ਬੰਦੇ ਸੀਰੀਅਸ ਨੇ, ਐਂਬੂਲੈਂਸ ਆ ਨਹੀਂ ਰਹੀ। ਨਾ ਉਰੇ ਕੋਈ ਪ੍ਰਾਈਵੇਟ ਐਂਬੂਲੈਂਸ, ਨਾ ਸਰਕਾਰੀ ਹੈ, ਕੁਝ ਵੀ ਨਹੀਂ ਹੈਗਾ।
ਡਾਕਟਰ ਕੀ ਕਹਿੰਦੇ ਤੁਹਾਨੂੰ?
ਡਾਕਟਰ ਕਹਿੰਦੇ ਜੀ ਸਰਕਾਰੀ ਐਂਬੂਲੈਂਸ ਸਾਰੀਆਂ ਬੀਜੀ ਨੇ, ਵੀ ਜੇ ਕੋਈ ਸਰਕਾਰ ਪ੍ਰਾਈਵੇਟ ਤੁਸੀਂ ਲਿਆ ਸਕਦੇ ਹੋ ਤਾਂ ਲੈ ਜਾਓ।
ਡਾਕਟਰ ਨੇ ਆਪ ਗੱਲ ਕਹੀ ਹੈ?
ਇਹ ਡਾਕਟਰ ਨੇ ਕਹੀ ਹੈ ਜੀ।
ਤੇ ਕਿੱਥੇ ਹੋਇਆ ਐਕਸੀਡੈਂਟ?
ਇਹ ਐਕਸੀਡੈਂਟ ਆਪਣਾ ਜੀ ਜੌੜੇ ਪੁਲਾਂ ਸੇ ਹੋਇਆ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ, ਅਸੀਂ ਕੋਈ ਐਂਬੂਲੈਂਸ, ਸਾਡੇ ਮਰੀਜ਼ਾਂ ਦਾ ਕੋਈ ਹੱਲ ਹੋ ਜਾਵੇ ਜੀ। ਇੱਕ ਮ- ਮਰੀਜ਼ ਸਾਡਾ ਡੈੱਡ ਹੋ ਚੁੱਕਿਆ।
ਤੇ ਡਾਕਟਰ ਜਦੋਂ ਸੱਤ ਜ਼ਖਮੀ ਆਏ ਨੇ, ਕੋਈ ਬਾਹਰੋਂ ਡਾਕਟਰ ਨੇ ਬੁਲਾਇਆ ਕਿ
ਕੋਈ ਕੋਈ ਡਾਕਟਰ ਨਹੀਂ ਜੀ, ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਝ ਨਹੀਂ ਹੋ ਰਿਹਾ ਉਹਨਾਂ ਦਾ, ਕੁਝ ਵੀ ਨਹੀਂ ਜੀ।
ਐਮਰਜੈਂਸੀ ਹਾਲਤ ਕੋਈ ਨਹੀਂ ਹੋਰ ਬੁਲਾਇਆ?
ਕੋਈ ਕੁਝ ਵੀ ਨਹੀਂ ਜੀ, ਕੁਝ ਵੀ ਨਹੀਂ ਹੈਗਾ। ਆਹ ਦੇਖ ਲਓ, ਪਰਚੀਆਂ ਨੇ ਜੀ ਕੋਲ। ਕੋਈ ਪ੍ਰਾਈਵੇਟ ਐਂਬੂਲੈਂਸ ਲਈ ਵੀ ਦੋ ਘੰਟੇ ਹੋ ਗਏ ਸਾਨੂੰ ਬਿਲਕਦੇ ਨੇ, ਪ੍ਰਾਈਵੇਟ ਐਂਬੂਲੈਂਸ ਵੀ ਨਹੀਂ ਕੋਈ ਆ ਰਹੀ।
ਐਕਸੀਡੈਂਟ ਹੋਇਆ ਕਿੱਥੇ ਸੀਗਾ?
ਇਹ ਚ- ਜੌੜੇ ਪੁਲਾਂ ਤੇ ਜੀ।
ਕਿੰਨੇ ਜਣੇ ਸੀ ਉੱਥੇ?
ਐਂਬੂਲੈਂਸ ਉਹ ਗੱਡੀ ਦੇ ਵਿੱਚ ਛੇ ਸੱਤ ਜਣੇ ਸੀਗੇ ਸਾਡੇ, ਸੱਤ ਜਣੇ ਸੀਗੇ।
ਅੱਛਾ, ਕਿੰਨੇ ਦੇ ਸੱਟਾਂ ਕਿੰਨੇ ਲੱਗੀਆਂ?
ਸ- ਸੱਤਾਂ ਦੀ ਲੱਗੀਆਂ ਨੇ ਤਿੰਨ ਸੇ- ਅਸੀਂ ਆਪਣਾ ਸਾਡਾ ਭੈੜੀ ਮਾਨਸਾ ਪਿੰਡ ਹੈ ਜੀ।
ਚਮਕੌਰ ਸਾਹਿਬ ਤੋਂ ਉਹ ਕਿੱਥੋਂ ਆਏ ਸੀ ਤੁਸੀਂ?
ਅਸੀਂ ਮੁਕਤਸਰ ਸਾਹਿਬ ਤੋਂ ਆਏ ਸੀ।
ਤੇ ਵਿਆਹ ਕਿਹਦਾ ਸੀ ਅੱਜ?
ਮੇਰੇ ਭਤੀਜੇ ਦਾ ਸੀ।
ਤੇ ਕਿੱਥੇ ਜਾ ਰਹੇ ਸੀ ਤੁਸੀਂ?
ਵਾਪਸੀ ਆ ਰਹੇ ਸੀ
ਕੀ ਗੱਲਬਾਤ ਹੋਈ? ਗੱਡੀ 'ਚ ਕਿੰਨੇ ਜਣੇ?
ਗੱਡੀ 'ਚ ਹੈਗੇ ਛੇ ਸੱਤ ਜਣੇ।
ਲੱਗਿਆ ਕੁਛ ਦੇਖਿਆ ਤੁਸੀਂ ਕਿਵੇਂ ਹੋਇਆ ਐਕਸੀਡੈਂਟ?
ਅਚਾਨਕ ਮੋੜ ਕੱਟਣ ਵੇਲੇ ਹੀ ਮਗਰੋਂ ਟਰਾਲੀ ਆ ਗਈ।
ਗੱਡੀ ਉਹ 'ਚ ਲੱਗੀ?
ਹਾਂ, ਗੱਡੀ ਦੇ ਵਿੱਚ।
ਤੇ ਕਿੰਨੇ ਕੁ ਸੱਟਾਂ ਲੱਗੀਆਂ ਨੇ?
ਸੱਟਾਂ ਕਾਫੀ ਲੱਗੀਆਂ।
ਕੋਈ ਬੰਦਾ ਡੈੱਡ ਵੀ ਹੋਇਆ?
ਹਾਂਜੀ।
ਕੌਣ ਸੀ ਬੰਦਾ ਉਹ ਜੀ?
ਵਿੱਕੀ ਹੈ।
ਨਹੀਂ, ਉਹ ਆਪਣੇ ਤੁਹਾਡੇ ਰਿਸ਼ਤੇਦਾਰ ਆ ਜਾਂ ਕੋਈ ਡਰਾਈਵਰ?
ਹਾਂਜੀ ਹਾਂਜੀ, ਸਾਡਾ ਪ੍ਰਾਹੁਣਾ ਹੈ।
ਵਿਆਹ ਕਿਹਦਾ ਸੀ?
ਹਾਂਜੀ।
ਵਿਆਹ ਕਿਹਦਾ ਸੀ?
ਮੇਰੇ ਭਤੀਜੇ ਦਾ ਸੀ।
ਜਿਹੜੇ ਡੈੱਡ ਹੋਏ, ਗੱਡੀ ਚਲਾ ਰਹੇ ਸੀ?
ਹਾਂਜੀ, ਉਹ ਗੱਡੀ ਚਲਾ ਰਹੇ ਸੀ।
ਜਿੱਥੇ ਹੋਇਆ ਉੱਥੇ ਕੋਈ ਲਾਈਟਾਂ ਵਗੈਰਾ ਨਹੀਂ ਸੀ ਜਾਂ ਕਿਵੇਂ ਕੋਈ ਖਤਰਨਾਕ ਮੋੜ ਸੀ ਜਾਂ ਕੋਈ ਸਪੀਡ ਓਵਰ ਸੀ, ਕੀ ਸੀ?
ਬਾਹਲਾ ਖਤਰਨਾਕ ਜਿਹਾ ਬਾਹਲਾ ਖਤਰਨਾਕ ਜਿਹਾ ਮੋੜ ਸੀਗਾ ਜੀ।
ਹੋਰ ਕੋਈ ਚੱਕਰ ਨਹੀਂ, ਸਪੀਡ ਵੀ ਠੀਕ ਸੀ ਕੋਈ ਇੰਨੀ।
ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਬੜੀ ਸੀ।
ਤੇ ਬਾਕੀ ਹੁਣ ਜਿਹੜੇ ਜ਼ਖਮੀ ਨੇ, ਉਹ ਇੱਥੋਂ ਰੈਫਰ ਕਰੇ ਨੇ ਜਾਂ ਉਰੀ ਨੇ?
ਬਾਕੀ ਤਿੰਨ ਚਾਰ ਤਾਂ ਉਰੇ ਨੇ, ਬਾਕੀ ਚੰਡੀਗੜ੍ਹ।
ਜੀ, ਰਾਤ ਸਾਡੇ ਕੋਲ ਮਾਸ ਐਮਰਜੈਂਸੀ ਆਈ। ਉਹਦੇ ਵਿੱਚ ਸਾਡੇ ਕੋਲੇ ਅੱਠ ਤੋਂ ਨੌ ਬੰਦੇ ਆਏ, ਜੋ ਉਹਨਾਂ ਨੇ ਦੱਸਿਆ ਵੀ ਨੀਅਰ ਜੌੜੇ ਪੁਲ, ਮਲੇਰਕੋਟਲਾ ਵਾਲੀ ਸਾਈਡ ਜੌੜੇ ਪੁਲ ਦੇ ਕੋਲੇ ਟਰਾਲੀ ਦੇ ਨਾਲ ਟੱਕਰ ਹੋਈ ਆ ਉਹਨਾਂ ਦੀ। ਉਹਦੇ ਕਰਕੇ ਸਾਡੇ ਕੋਲੇ ਅੱਠ ਨੌ ਪੇਸ਼ੈਂਟਸ ਕਾਫੀ ਜ਼ਖਮੀ ਹਾਲਤ ਦੇ ਵਿੱਚ, ਕਾਫੀ ਕ੍ਰਿਟੀਕਲ ਸਿਕ ਕੰਡੀਸ਼ਨ ਦੇ ਵਿੱਚ ਆਏ। ਉਹਨਾਂ ਦੇ ਵਿੱਚੋਂ ਇੱਕ ਬੰਦੇ ਦੀ ਤਾਂ ਮੌਕੇ 'ਤੇ ਹੀ ਡੈਥ ਹੋ ਗਈ ਹੈ, ਜੋ ਸ਼ਾਇਦ ਡਰਾਈਵਰ ਦੱਸਿਆ ਜਾ ਰਿਹਾ, ਉਹਦੀ ਤਾਂ ਮੌਕੇ 'ਤੇ ਹੀ ਡੈਥ ਹੋ ਗਈ। ਬਾਕੀ ਜਿਹੜੇ ਚਾਰ ਤੋਂ ਪੰਜ ਪੇਸ਼ੈਂਟ ਸੀਗੇ, ਉਹਨਾਂ ਦੀ ਹਾਲਤ ਕਾਫੀ ਸਿੱਕ ਸੀਗੀ, ਮਲਟੀਪਲ ਇੰਜਰੀ ਸੀਗੀਆਂ, ਹੈਡ ਇੰਜਰੀਜ਼, ਚੈਸਟ ਇੰਜਰੀ ਸੀਗੀਆਂ ਉਹਨਾਂ ਦੇ ਵਿੱਚੋਂ। ਤਾਂ ਆਪਾਂ ਉਹਨਾਂ ਨੂੰ ਫਸਟ ਏਡ ਦੇ ਕੇ ਖੰਨਾ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਅੱਗੇ ਹਾਇਰ ਸੈਂਟਰ ਜੀ ਐਮ ਸੀ ਬੱਤੀ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ।
ਤੇ ਕਿੰਨੇ ਕੁ ਜ਼ਖਮੀ ਦਿੱਤੇ ਸੀ?
ਹਾਂਜੀ, ਉਹਦੇ ਵਿੱਚੋਂ four patient I think refer ਹੋਏ ਆ, four four to five patient refer ਹੋਏ ਆ।
ਤੇ ਜਿਹਦੀ ਡੈਥ ਹੋਈ ਸੀ, ਉਹ ਬਰੋਡ ਡੈਡ ਹੈ ਕਿ ਨਹੀਂ?
ਹਾਂਜੀ, ਉਹ ਬਰੋਡ ਡੈਡ, ਬਰੋਡ ਡੈਡ। ਉਹ ਤਾਂ ਇੰਸਟੈਂਟ ਹੀ ਮੌਕੇ 'ਤੇ ਹੀ ਉਹਦੀ ਡੈਥ ਹੋ ਗਈ।